ਕੋਲ ਪਹਿਲਾਂ ਤਾਂ ਸਾਰੇ ਪੰਜਾਬ ਪੂਰੇ ਦੇਸ਼ ਦੀ ਦੇਸ਼ਾਂ ਵਿਦੇਸ਼ਾਂ ਚ ਬੈਠੇ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਦਲਜੀਤ ਸਿੰਘ ਖਾਲਸਾ ਭਾਰਤੀ ਕਿਸਾਨ ਯੂਨੀਅਨ ਇਕਤਾ ਸਿੱਧੂਪੁਰ ਜ਼ਿਲ੍ਹਾ ਅਮਰਸਰ ਬਲਾਕ ਪ੍ਰਧਾਨ ਜਿਹੜੇ ਆਲਾ ਗੁਰੂ ਸੋ ਭਾਈ ਇਹ ਅੱਜ ਟਰੈਕਟਰ ਮਾਰਚ ਪੂਰੇ ਪੰਜਾਬ ਦੇ ਪਿੰਡਾਂ ਦੇ ਵਿੱਚ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਵਾ ਇਹ ਹੋਣ ਜਾ ਰਿਹਾ ਕਿਉਂਕਿ ਸੈਂਟਰ ਦੀ ਸਰਕਾਰ ਆ ਤੇ ਭਵੇਂ ਭਗਵੰਤ ਮਾਨ ਸਰਕਾਰ ਆ ਇਹ ਦੋਵੇਂ ਸਰਕਾਰਾਂ ਕੰਨ ਵਿਲੇਟ ਕੇ ਅੱਖਾਂ ਬੰਦ ਕਰਕੇ ਮੂੰਹ ਬੰਦ ਕਰਕੇ ਸੁੱਤੀਆਂ ਨਜ਼ਰ ਆ ਰਹੀਆਂ ਨੇ 1 ਸਾਲ ਤੋਂ ਉੱਪਰ ਹੋ ਗਿਆ ਅੰਦੋਲਨ ਚੱਲਦਿਆਂ ਨੂੰ ਸ਼ੰਭੂ ਬਾਰਡਰ ਖਨੋਰੀ ਬਾਰਡਰ ਦੇ ਉੱਤੇ ਔਰ ਸਰਦਾਰ ਜਗਜੀਤ ਸਿੰਘ ਢੱਲੇਵਾਲ ਜੀ ਨੂੰ 2 ਮਹੀਨਿਆਂ ਤੋਂ ਉੱਪਰ ਹੋ ਗਏ ਨੇ ਆਪਣਾ ਭੁੱਖ ਹੜਤਾਲ ਤੇ ਮਰਨ ਵਰਤ ਰੱਖਿਆ ਉਹਨੂੰ ਸੋ ਤੁਸੀਂ ਵੇਖਿਆ ਕਿ ਸਰਦਾਰ ਜਗਜੀਤ ਸਿੰਘ ਢੱਲੇਵਾਲ ਇਕੱਲੇ ਨਹੀਂ ਸੀ ਰਹਿ ਗਏ ਉਹਨਾਂ ਨੂੰ ਪਾ ਕੇ 112 ਕਿਸਾਨ ਜਿਹੜੇ ਆ ਉਹ ਮਰਨ ਵਰਤ ਦੇ ਉੱਤੇ ਬੈਠ ਗਏ ਸੀਗੇ ਪਰ ਹੁਣ ਸੈਂਟਰ ਸਰਕਾਰ ਦਾ ਜਿਹੜਾ ਵਾ ਉਹ ਇੱਕ ਪੱਤਰ ਆਇਆ ਵਾ ਗੱਲਬਾਤ ਕਰਨ ਦਾ 14 ਫਰਵਰੀ ਦਾ ਉਹ ਵੀ ਸਾਨੂੰ ਅਜੇ ਪਤਾ ਨਹੀਂ ਹੈ ਵੀ ਸ਼ਾਇਦ ਹੋ ਸਕਦਾ ਵਾ ਪਿਛਲੇ ਅੰਦੋਲਨ ਦੀ ਤਰ੍ਹਾਂ ਇਹ ਵੀ ਕੋਈ ਝੂਠਾ ਲਾਰਾ ਹੀ ਨਿਕਲੇ ਕਿਉਂਕਿ ਪਿਛਲਾ ਅੰਦੋਲਨ ਵੀ ਵਿਸ਼ਵਾਸ ਦੇ ਉਤੇ ਚੁੱਕਿਆ ਗਿਆ ਸੀਗਾ ਮੋਦੀ ਸੈਂਟਰ ਸਰਕਾਰ ਦੇ ਪ੍ਰਧਾਨ ਮੰਤਰੀ ਜਿਹੜੇ ਨੇ ਉਹਨਾਂ ਨੇ ਆਪ ਮੰਨਿਆ ਸੀ ਕਿ ਐਮਐਸਪੀ ਗਾਰੰਟੀ ਕਾਨੂੰਨ ਜਿਹੜਾ ਉਹ ਬਣਾਇਆ ਜਾਊਗਾ ਲਾਗੂ ਕਰਨਾ ਇੱਕ ਅਲੱਗ ਚੀਜ਼ ਆ ਉਹਨੂੰ ਬਣਾਉਣਾ ਅਲੱਗ ਚੀਜ਼ ਆ ਅਸੀਂ ਉਹ ਲਾਗੂ ਨਹੀਂ ਕਰਾਉਣਾ ਚਾਹੁੰਦੇ ਉਹ ਬੜਮਾਉਣਾ ਚਾਹੁੰਦੇ ਆ ਸੋ ਬਾਕੀ ਮੰਗਾਂ ਵੀ ਨੇ ਜਿ ਚੇਪ ਵਾਲੇ ਮੀਟਰ ਆ ਜਾਂ ਨਸ਼ਾ ਆ ਜਾਂ ਕਿਸਾਨਾਂ ਮਜ਼ਦੂਰਾਂ ਦੇ ਕਰਜ਼ੇ ਦੀ ਮਾਫੀ ਦੀ ਗੱਲ ਆ ਸੋ ਇਸ ਕਰਕੇ ਵੱਡੇ ਪੱਧਰ ਦੇ ਤੇ ਹਜ਼ਾਰਾਂ ਟਰੈਕਟਰ ਅੱਜ ਪਿੰਡਾਂ ਚ ਨਿਕਲ ਗਏ। 700 ਸ਼ੁਰੂ ਕੀਤਾ ਤੇ ਕਿਤੇ ਸਮਾਪਤੀ ਨਹੀਂ। ਇਹ ਬਿਲਕੁਲ ਜੀ ਵੇਖੋ ਜਣਿਆਲਾ ਗੁਰੂ ਜੀ ਜੇ ਗੱਲ ਕਰਦੇ ਆ ਤੇ ਜਿਹੜੇ ਮੌਲ ਨੇ ਜਿਵੇਂ ਮਗਰਾ ਇਹ ਵੀ ਇੱਕ ਕਾਰਪੋਰੇਟ ਘਰਾੜਿਆਂ ਦੀ ਦੇਣ ਆ ਡੀਮਾਰਟ ਕਿਉਂਕਿ ਇੱਕ ਸਵਾਲ ਉੱਠਦਾ ਸੀਗਾ ਪਿਛਲੇ ਦਿਨੀ ਪੰਜਾਬ ਬੰਦ ਜਦੋਂ ਸੀਗਾ ਉਦੋਂ ਵੀ ਮੀਡੀਆ ਵੱਲੋਂ ਵੀ ਸਾਨੂੰ ਸਵਾਲ ਜਿਹੜੇ ਉੱਠੇ ਸੀ ਕਿ ਕੁਝ ਕੁ ਦੁਕਾਨਦਾਰ ਜਿਹੜੇ ਨੇ ਉਹ ਨਾਰਾਜ਼ ਨੇ ਅੱਜ ਉਹ ਦੁਕਾਨਦਾਰਾਂ ਵਾਸਤੇ ਵੀ ਜਿਹੜਾ ਬੰਦੋਬਸਤ ਆ ਤਿਆਰ ਕਰ ਦਿੱਤਾ ਗਿਆ ਤੁਸੀਂ ਵੇਖਣਾ ਦਸਾਂ ਤਰ੍ਹਾਂ ਦੇ ਵਿੱਚ ਪੂਰੀ ਸੁੰ ਜਿਹੜੀ ਉਹ ਬਹਿਜੂਗੀ ਐ ਸ਼ਾਂਤੀ ਦਾ ਮਾਹੌਲ ਬਾਜ਼ਾਰ ਚ ਹੋ ਜੂਗਾ ਕਿਉਂਕਿ ਲੋਕਾਂ ਨੇ ਐ ਸਮਾਲ ਦੇ ਵਿੱਚ ਆਣ ਕੇ ਚੀਜ਼ਾਂ ਖਰੀਦਣੀਆਂ ਹਰਜੀਤ ਸਿੰਘ ਖਾਲਸਾਣੀ ਦੱਸਿਆ ਵਾ ਕਿ ਇਹ ਡੀਮਾਰਟ ਦੇ ਬਿਲਕੁਲ ਆਪਾਂ ਸਾਹਮਣੇ ਖੜੋਤੇ ਆ ਇਹਨਾਂ ਇਹਨਾਂ ਨੇ ਇਹਨਾਂ ਨੇ ਵਰਕ ਕਿਦਾਂ ਕਰਨਾ ਵਾ ਇਸ ਡੀਮਾਰਟ ਤੋਂ ਮੈਂ ਵੀ ਕੋਈ ਤਿੰਨ ਤੋਂ ਚਾਰ ਦਿਨ ਪਹਿਲਾਂ ਇੱਥੋਂ ਮੈਂ ਵੀ ਸੌਦਾ ਖੜਿਆ ਹਰ ਇੱਕ ਬੰਦੇ ਨੇ ਇੱਥੇ ਆਉਣਾ ਵਾ ਔਰ ਉਹ ਸੌਦੇ ਦੇ ਵਿੱਚ ਮੈਨੂੰ 1000 ਰੁਪਏ ਦਾ ਮੈਨੂੰ ਫਾਇਦਾ ਦੱਸਿਆ ਵਾ ਇੱਥੋਂ ਕਢਣ ਦੇ ਨਾਲ ਤੇ ਦੁਕਾਨਦਾਰ ਵੀਰਾਂ ਨੂੰ ਮੈਂ ਬੇਨਤੀ ਕਰਦਾ ਕਿ ਕਿੰਨਾ ਚਿਰ ਤੁਸੀਂ ਜੀਓਗੇ ਚਲੋ ਤੁਹਾਡੇ ਕਿੰਨਾ ਚਿਰ ਜਿੰਨਾ ਚਿਰ ਮੰਨ ਲਓ ਜਦੋਂ ਸਟਾਰਟਿੰਗ ਕੀਤੀ ਆਪਾਂ ਇਹਨਾਂ ਨੇ ਆਪਾਂ ਉਦੋਂ ਕੋਈ ਕਦਮ ਨਹੀਂ ਚੁੱਕਿਆ ਹੁੰਦੇ ਕਿੰਦੇ ਆਪਣੇ ਸ਼ਹਿਰ ਦੇ ਡੀਮਾਰਟ ਚ ਬਣ ਚੁੱਕੇ ਸੁਣੋ ਸੁਣੋ ਬਣ ਗਏ ਆ ਨਾ ਹਾਂਜੀ ਬਣ ਗਏ ਆ ਤੇ ਰੋਕਣਾ ਸਾਡਾ ਫਰਜ਼ ਬਣਦਾ ਵਾ ਅਗਲਾ ਮੁੜ ਕੇ ਖੂਜ ਡਿੱਗੇ ਉਹ ਸਾਡੇ ਹੱਥ ਵਾਸ ਕੁਝ ਨਹੀਂ ਹੋਗਾ ਇੱਕ ਇੱਕ ਇਸੀ ਦਾ ਮੈਂ ਜਵਾਬ ਦੇਵਾਂਗਾ ਮੈਂ ਮਾਫ ਕਰਨਾ ਵਿੱਚ ਹੀ ਰੋਕ ਰਿਹਾ ਕਿਉਂਕਿ ਸਵਾਲ ਬਹੁਤ ਵੱਡਾ ਵਾ ਤੇ ਜਵਾਬ ਵੀ ਵੱਡਾ ਹੀ ਚਾਹੀਦਾ ਵਾ ਇਥੋਂ 20 ਕਿਲੋਮੀਟਰ ਰਈਆ ਜਿਹੜਾ ਪੁਲ ਬਣਿਆ ਸੀ ਰਹੀਏ ਨਵਾਂ ਉਦੋਂ ਦੁਕਾਨਦਾਰਾਂ ਨੇ ਜਿਨ੍ਹਾਂ ਨੂੰ ਪਤਾ ਸੀ ਦੁਕਾਨਦਾਰੀ ਖਤਰੇ 'ਚ ਆ ਉਹ ਪੁਲ ਰੁਕ ਉਹਨਾਂ ਨੇ ਸਾਡਾ ਸਹਿਯੋਗ ਮੰਗਿਆ ਠੀਕ ਠੀਕ ਕਿਸਾਨ ਜਿੱਥੇ ਬੰਦੀਆਂ ਨੇ ਉੱਥੇ ਪੁਲ ਦੇ ਅੱਗੇ ਜਾ ਕੇ ਆਪਣਾ ਤਰਨਾ ਮੋਰਚਾ ਲਾਤਾ ਅੱਜ ਉਹ ਪੁਲ ਰੁਕਿਆ ਵਾ ਔਰ ਦੁਬਾਰਾ ਟੈਂਡਰ ਪਾਸ ਹੋ ਕੇ ਉਹ ਪਿੱਲਰ ਜਿਹੜੇ ਆ ਕੱਢ ਕੇ ਦੇ ਉਹ ਦੁਕਾਨਦਾਰ ਜਿਹੜੇ ਉਹਨਾਂ ਦੀ ਦੁਕਾਨਦਾਰੀ ਮਾਰਕੀਟ ਵੱਜ ਗਈ ਸੋ ਮੈਂ ਬੇਨਤੀ ਕਰਦਾ ਤੁਹਾਡੇ ਸਵਾਲ ਦਾ ਜਵਾਬ ਦੇ ਰਿਹਾ ਮੈਂ ਕਿ ਅਸੀਂ ਹਰ ਵਰਗ ਦੇ ਨਾਲ ਆ ਮਜ਼ਦੂਰ ਨਾਲ ਆ ਦੁਕਾਨਦਾਰ ਨਾਲ ਆ ਲੋੜ ਆ ਸਿਰਫ ਦੱਸਣ ਦੀ ਸੰਘਰਸ਼ ਕਰਨ ਦੀ ਦੇਖੋ ਦਲਜੀਤ ਸਿੰਘ ਜੀ ਮੈਂ ਇਹੀ ਇਹੀ ਮੈਂ ਦੱਸਣਾ ਚਾਹਣਾ ਵਾ ਇੱਥੇ ਜਿਹੜਾ ਸੌਦਾ ਕਿਉਂ ਸਸਤਾ ਵਾ ਦੁਕਾਨਦਾਰ 6 ਮਹੀਨੇ ਸਾਡੀ ਵੇਟ ਕਰੂਗਾ ਹੱਦ ਸਾਲ ਕਰੂਗਾ ਆਖਰ ਦੁਕਾਨਦਾਰ ਨੂੰ ਸ਼ਟਰ ਬੰਦ ਕਰਨਾ ਪੈਣਾ ਇਹ ਜਿਹੜਾ ਮੈਨੂੰ 1000 ਰੁਪਏ ਦਾ ਪ੍ਰੋਫਿਟ ਅੱਜ ਮਿਲਿਆ ਨਾ ਇਹ ਮੈਨੂੰ ਮੁੜ ਕੇ ਦੁੱਗਣਾ ਚੌਗਣਾ ਕਰਕੇ ਵਾਪਸੇ ਨੂੰ ਦੇਣਾ ਪੈਣਾ ਕਿਉਂਕਿ ਇਹਦੀ ਮਰਜ਼ੀ ਫਿਰ ਆਪਣੀ ਚੱਲੇਗੀ ਮਾਰਕੀਟ ਦੇ ਵਿੱਚ ਜੇ ਕੋਈ ਚਾਰ ਭਰਾ ਬੈਠੇ ਹੋਣਗੇ ਤਾਂ ਹੋਰ ਹਸਾਬ ਦਾ ਰੇਟ ਹੁੰਦਾ ਵਾ ਇੱਕ ਹੋਊਗਾ ਉਹਦਾ ਹੋਰ ਹੁੰਦਾ ਵਾ ਹੁਣ ਸੁਣ ਚ ਵੀ ਆ ਪੀ ਜਿਹੜੀਆਂ ਮਿਲਣਾ ਵਾ ਮੈਨੂੰ ਕਣਕੀ ਨਹੀਂ ਹੈਗੀ ਪੰਜਾਬ ਦੇ ਵਿੱਚ ਖਾਸ ਤੌਰ ਤੇ ਨਹੀਂ ਜੀ ਇਹ ਸਭ ਕੁਝ ਜੰਡੇਆਲੇ ਡੀਪੂ ਦੀ ਗੱਲ ਕਰਦੇ ਆ ਔਰ ਮੈਨੂੰ ਲਗਭਗ 10 ਦਿਨ ਪਹਿਲਾਂ ਮੋਰੀ ਗੇਟ ਦੇ ਲੱਗੇ ਜਿਹੜਾ ਡੀਪੂ ਆ ਹਾਂਜੀ ਹਾਂਜੀ ਉਹਦਾ ਫੋਨ ਆਇਆ ਉੱਥੋਂ ਬੰਦੇ ਦਾ ਕਹਿੰਦੇ ਕਿ ਸਾਨੂੰ 5 ਤੋਂ 6 ਕਿਲੋ ਜਿਹੜੀ ਆ ਉਹ ਕਣਕ ਘਟ ਦੇ ਰਹੇ ਨੇ ਅੱਛਾ ਵੇਖੋ ਇੱਕ ਬੰਦੇ ਦੇ ਨਾਲ ਜਿਹੜੀ ਆ ਬੇਇਨਸਾਫੀ ਹੁੰਦੀ ਹੈ ਕਿਉਂਕਿ ਉਹ ਬੋਲਦਾ ਨਹੀਂ ਆਵਾਜ਼ ਨਹੀਂ ਚੁੱਕਦਾ ਜਦੋਂ ਅਸੀਂ ਉਸ ਬੰਦੇ ਦੇ ਨਾਲ ਸਾਡੇ ਪ੍ਰਧਾਨ ਨੇ ਅਮਨਦੀਪ ਕੌਰ ਜਿੰਡਿਆਲਾ ਗੁਰੂ ਤੋਂ ਕਿਸਾਨ ਜਿੱਥੇ ਬੰਦੀ ਦੇ ਉਹਨਾਂ ਨੇ ਗੱਲ ਕੀਤੀ ਤੇ ਉਹੀ ਡਿੱਪੋ ਵਾਲਾ ਜਿਹੜਾ ਵਾ ਉਹਨੂੰ ਉਹਦੀ ਪ੍ਰੋਪਰ ਪੂਰੀ ਕਣਕ ਦੇਣ ਦੇ ਵਿੱਚ ਜਿਹੜਾ ਉਹ ਰਾਜੀ ਹੋ ਗਿਆ ਨਹੀਂ ਸਰ ਸਵਾਲ ਇਹ ਹੈ ਕਿ ਗਵਰਨਮੈਂਟ ਕੋਲ ਕਣਕ ਐ ਇਸ ਵਾਰ ਕਿਉਂ ਨਹੀਂ ਹੈਗੀ ਜੀ ਵੇਖੋ ਗਵਰਨਮੈਂਟ ਹੈ ਹੁਣ ਆ ਸਭ ਕੁਝ ਜੋ ਵੀ ਆ ਕਾਰਪੋਰੇਟ ਘਰਾਣੇ ਆ ਡਾਨੀ ਬਾਨੀ ਖਰੀਦ ਰਹੇ ਨੇ ਟ੍ਰੇਨਾਂ ਤੱਕ 에어ਪੋਰਟ ਤੱਕ ਜਿਹੜੇ ਉਹ ਚਲੇ ਜਾਣੇ ਨੇ ਉੱਥੇ ਬਿਲਕੁਲ ਸਹੀ ਆ ਕਿ ਉਹ ਇਹਨਾਂ ਸਟੋਰੇਜ ਕਰ ਲਈ ਬਿਲਕੁਲ ਸਹੀ ਆ ਉਹ ਨਿਕਲ ਕੇ ਰੇਡ ਪਾਤੀ ਬਾਹਰ ਆ ਰਹੀ ਹੈ ਪੰਜਾਬ ਸਰਕਾਰ ਦਾ ਰੇਡ ਆ ਕਿ ਦੇਖ ਲੈਣਾ ਸਰਕਾਰ ਪਿੱਲੋਂ ਜਿਹੜੀ ਮੁੰਡ ਦੀ ਕੰਨ ਕੋ ਬੰਦ ਕਰਤੀ ਆ ਸਿਰਫ ਸੈਂਟਰ ਸਰਕਾਰ ਵੱਲੋਂ ਗਰੀਬਾਂ ਦੀ ਕੰਨਕਾਰੀ ਉਹਦਾ ਕੀ ਕਾਰਨ ਹੈ ਵੀ ਇਹ ਕੱਟ ਲੱਗ ਰਹੇ ਆ ਵੇਖੋ ਉੱਚ ਵੀ ਕੱਟ ਲੱਗ ਰਹੇ ਆ ਇਹ ਸਿਰਫ ਤੇ ਸਿਰਫ ਇੱਕ ਪੰਜਾਬ ਸਰਕਾਰ ਨੇ ਵੱਡਾ ਧੋਖਾ ਕੀਤਾ ਪੰਜਾਬ ਦੇ ਲੋਕਾਂ ਦੇ ਨਾਲ ਹੁਣ ਤੁਸੀਂ ਉਹਦਾ ਸਬੂਤ ਵੇਖ ਵੀ ਲਿਆਓ ਜਿਹੜੇ ਮਹੱਲਾ ਕਲੀਨਿਕ ਨੇ ਉਹਨਾਂ ਦੇ ਬੋਰਡ ਉਤਰ ਗਏ ਹਾਂਜੀ ਉਹ ਜਿਹੜੇ ਆ ਮੋਦੀ ਸਰਕਾਰ ਦੇ ਬਣੇ ਹੋਏ ਸੀਗੇ ਉਹਨਾਂ ਦਾ ਫੰਡ ਉਹਨਾਂ ਵੱਲੋਂ ਪੈਸਾ ਆਇਆ ਸੀ ਉਸ ਚੀਜ਼ ਨੂੰ ਇਸਤੇਮਾਲ ਕਰਕੇ 92 ਸੀਟਾਂ ਜਿਹੜੀਆਂ ਉਹ ਲਈਆਂ ਭਗਵੰਤ ਸਿੰਘ ਸਾਬ ਨੇ ਕੇਜਰੀਵਾਲ ਸਾਬ ਨੇ ਪਰ ਐਰਕਾਂ ਜਿਹੜਾ ਵਾ ਜੇ ਲੋਕਾਂ ਨੇ ਉਹਨਾਂ ਨੂੰ ਲਾਈਨ ਚੋਂ ਬਾਹਰ ਕੱਢਿਆ ਆ ਇਹਨਾਂ ਨੂੰ ਜਿਤਾਇਆ ਨਹੀਂ ਉਹਨਾਂ ਨੂੰ ਹਰਾਇਆ ਸੀਗਾ ਇੱਕ ਚੰਗੀ ਉਮੀਦ ਲੈ ਕੇ ਕਿ ਪੰਜਾਬ ਸ਼ਾਇਦ ਜਿਹੜਾ ਵਾ ਉਹ ਵਾਕਿਆ ਹੀ ਸੋਨੇ ਦੀ ਚਿੜੀ ਬਣ ਜਾਊਗਾ ਤੇ ਹੁਣ ਉਹ ਦਿਨ ਦੂਰ ਨਹੀਂ 2027 ਚ ਲੋਕਾਂ ਨੇ ਇਹਨਾਂ ਨੂੰ ਵੀ ਬਾਹਰ ਕੱਢਣਾ ਆ ਆਮ ਆਵਾ ਸਮਾਜ ਜਿਹੜਾ ਵਾ ਹੁਣ ਆਪਾਂ ਕੀ ਮੁੱਦਾ ਚੁੱਕਣਾ ਹੋਰ ਬਿਲਕੁਲ ਜੀ ਆਉਣ ਵਾਲੇ ਸਮੇਂ ਦੇ ਜੇ ਵਿੱਚ ਜੇ 14 ਫਰਵਰੀ ਨੂੰ ਸਰਕਾਰ ਕੁਝ ਵੀ ਇਸ ਚੀਜ਼ ਦਾ ਹੱਲ ਲੈ ਕੇ ਨਿਕਲਦੀ ਆ ਤੇ ਠੀਕ ਆ ਅਸੀਂ ਆਪਣੇ ਘਰਾਂ ਨੂੰ ਵਾਪਸ ਆਵਾਂਗੇ ਜੇ ਸਰਕਾਰ ਅਜੇ ਵੀ ਕਿਸਾਨਾਂ ਮਜ਼ਦੂਰਾਂ ਦੀ ਜਾਂ ਹੁਣ ਜੇ ਗੱਲ ਕਰ ਲਈਏ ਦੁਕਾਨਦਾਰ ਵਰਗ ਦੀ ਨਹੀਂ ਸੁਣਦੀ ਇਹ ਅੰਦੋਲਨ ਲਗਾਤਾਰ ਚੱਲੂਗਾ ਸੰਘਰਸ਼ ਤਿੱਖੇ ਹੁੰਦੇ ਰਹਿਣਗੇ